ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਬਾਈ ਕੀ ਹਾਲ ਆ? ਕੰਮ ਕਾਰ ਵਧੀਆ ਜੀ ਸਾਰੇ ਵੀਰਾਂ ਦਾ? ਲਓ ਜੀ, ਅੱਜ ਦਿਨ ਸਾਫ਼ ਹੋਇਆ ਤੇ ਮੈਂ ਤਾਂ ਮੋਟਰ ਤੇ ਸੀਗਾ ਵੀਰੇ, ਇਹਨਾਂ ਨੇ ਛੱਡਤੀ ਤੀ ਪੱਠੀ ਇੱਕ ਤੇ ਉਹ ਬਹਿ ਗਈ ਉੱਥੇ। ਉਹਦੇ ਸਾਲਿਆਂ ਕਬੂਤਰ ਬੰਨ੍ਹਿਆ ਹੋਇਆ ਉੱਤੇ ਕਮਲਿਆਂ ਨੇ। ਲੈ ਚੱਲ ਕੋਈ ਨਹੀਂ, ਤੇ ਉਹ ਬਹਿ ਗਈ ਵੀਰੇ। ਅੱਜ 10:30 ਛੱਡੀ ਤੀ ਇਹਨਾਂ ਨੇ, 11:17 ਤੇ ਬਹਿ ਗਈ ਅੱਜ। ਅੱਜ ਕੱਲੀ ਸੀਗੀ ਤਾਂ ਬਹਿ ਗਈ। ਲਿਆ ਬਾਈ ਹੋਰ ਕੱਢੀਏ ਆਪਾਂ। ਵਾਹਿਗੁਰੂ ਸਤਨਾਮ। ਛੱਡ ਦੇ ਮੈਨੂੰ, ਛੱਡ ਦੇ ਇਹਨੂੰ। ਲਓ ਜੀ, ਨੀਲੀ ਵੀ ਛੱਡਤੀ ਨਾਲ ਇਹਦੇ।
ਇਹਨੂੰ ਉੱਤੇ ਬੈਠਣ ਨਾ ਦੇ।
ਬੈਠਣ ਨਾ ਦੇਈਂ ਇੱਥੇ, ਬੈਠਣ ਨਾ ਦੇਈਂ ਇਹਨੂੰ। ਉਹ ਉੱਪਰ ਬਹਿ ਗਿਆ ਸਾਲਾ।
ਆ ਦੇ ਇੱਧਰ ਥਾਪੇ ਮਾਰਦੇ ਨੇ ਆਉਂਦਾ।
ਆ ਦੇ ਆ ਬਚਾ ਚੱਲ ਪਿਆ, ਇਹ ਤਾਂ ਬਹੁਤ ਵਧੀਆ ਉੜਦਾ। ਨੀਲੀ ਕਿੱਧਰ ਗਈ?
ਨੀਲੀ ਆ ਦੇ ਔਰ
ਆ ਆ ਗਈ ਨੀਲੀ, ਆ ਦੇ ਮਗਰ ਆਉਂਦੀ। ਉਹ ਤੇਰੀ ਭੈਣ ਵੜ ਗਈ। ਇਹ ਸਾਲੀ ਇੱਕਣ ਕਾਹਤੇ ਕਰਦੀ? ਉਦੋਂ ਤਾਂ ਇੰਨਾ ਵਧੀਆ ਉੜੀ, ਚੱਲੀ ਨਹੀਂ। ਹਲੇ ਇਹਨੂੰ ਗੁੜ ਦਿੰਨੇ ਆ ਯਾਰ ਹੁਣ ਇਹਨਾਂ ਨੂੰ, ਕੱਲ੍ਹ ਨੂੰ ਗੁੜ ਦਿੰਨੇ ਆ ਸਾਰਿਆਂ ਨੂੰ। ਲਿਆ ਦੂਏ ਵੀ ਕੱਢੀਏ, ਆ ਜਾ। ਲਓ ਜੀ ਬਾਈ, ਇੱਕ ਆ ਨਵਾਂ ਛੱਡਣ ਲੱਗਿਆ, ਜਮਾਂ ਹੀ ਨਵਾਂ, ਕਦੇ ਵੀ ਨਹੀਂ ਉਡਾਇਆ ਇਹ। ਵਾਹਿਗੁਰੂ ਸਤਨਾਮ। ਲਓ ਜੀ, ਚੜ ਗਿਆ ਇਹ ਤਾਂ ਚੜ ਗਿਆ। ਵਾਹ ਤੇਰੇ ਪੁੱਤਰਾ।
ਛੱਡਦਾ ਵੀਰੇ ਇਹਨੂੰ ਵੀ।
ਛੱਡ ਦੇ, ਛੱਡ ਦੇ ਇਹਨੂੰ, ਜਿਹੜਾ ਉੜਦਾ ਉਹ ਬਚਾ ਕੱਢ ਦੂਗਾ। ਹਾਂ ਲਿਆ ਸਮਰ ਉਰੇ, ਖੰਭ ਨਾ ਤੋੜ ਦੀਂ। ਚੱਲ ਛੱਡ ਦੇ ਗਾਹਾਂ ਨੂੰ ਹੋ ਕੇ। ਉਹ ਟਾਕੀ ਤਾਂ ਲਾ ਦੇ, ਉਹ ਟਾਕੀ ਲਾਈ ਪੁੱਤ। ਗਾਹਾਂ ਹੋ ਜੋ ਉੱਥੇ ਗਾਹਾਂ। ਲਓ ਜੀ, ਦੋ ਹੋਰ ਛੱਡਦੇ ਆ ਬਾਈ। ਚੱਲ ਵੀ ਚੱਲ ਚੱਲ ਚੱਲ। ਆਹ ਨਹੀਂ ਚੱਲਦਾ ਬੱਚਾ। ਹਟ ਹਟ ਹਟ। ਲੱਗ ਗਿਆ, ਲੱਗ ਗਿਆ, ਚੱਲ ਪਿਆ। ਹਟ। ਜਾਂ ਇਹਨੂੰ ਉਡਾ ਕੇ ਆ, ਉਹਨੂੰ ਭੇਜ ਉੱਪਰ।
ਓਏ ਓਏ ਖੜ ਜਾ ਸਮਰ, ਉੱਤੇ ਜਾ, ਇਹਨੂੰ ਡਾ ਜਾ।
ਲੈ ਵੀਰੇ, ਇੱਕ ਤਾਂ ਉੱਡ ਗਿਆ, ਚੱਲ ਪਿਆ ਡੱਬਾ ਵੀ ਆ ਚਾੜਦਾ।
ਓ ਸਮਰ ਉੱਤੇ ਜਾ, ਓ ਸਮਰ ਉੱਤੇ ਜਾ, ਓ ਤੇਰਾ ਨੀਲੀ ਵੀ ਜਾਣ ਦੇ।
ਉਹ ਡੱਬਾ ਦੇਖ ਇੱਧਰ, ਡੱਬਾ ਫਿਰਦਾ ਭੈਣ ਗੋਲੀ ਬਣਿਆ ਜਿਹੜਾ ਉੱਡਦਾ ਹੀ ਨਹੀਂ ਤੀ, ਉਹ ਫਿਰਦਾ।
ਅੱਜ ਪਤਾ ਲੱਗਿਆ ਇਹਨਾਂ ਨੂੰ।
ਹਾਂ, ਅੱਜ ਖੁੱਲ ਗਿਆ ਇਹ।
ਉਹ ਵਰਦਾ ਕੱਲੇ
ਹਾਂ, ਬਾਕੀ ਇੱਕ ਆਹ ਫਿਰਦਾ ਬੱਚਾ ਨੀਲੀ, ਇੱਕ ਆਹ ਦੇ ਆ ਵੀ ਪਹਿਲੇ ਦਿਨ ਕੱਢਿਆ, ਉਹ ਫਿਰਦਾ ਕਾਂਤ ਵਾਲਾ।
ਜਿਹੜਾ ਜਿਹਦੇ ਉੱਤੇ ਆਪਾਂ ਪਹਿਲਾਂ ਡਾਉਂਦਾ ਸੀ।
ਨਹੀਂ ਨਹੀਂ, ਇਹ ਤਾਂ ਅੱਜ ਪਹਿਲੀ ਵਾਰ ਉਡਾਇਆ। ਇਹਨੂੰ ਬਿਠਾ ਲਿਓ ਸਿੱਧਾ। ਇੱਕ ਆ ਵੀ ਛੱਡਣ ਲੱਗੇ ਸਾਲਿਆਂ ਨੇ, ਛਤਰੀ ਤੇ ਬੰਨ੍ਹ ਲਿਆ ਤੇ। ਵਾਹਿਗੁਰੂ ਸਤਨਾਮ, ਮਾਲਕਾ ਭਲੀ ਕਰੀ। ਇਹ ਵੀ ਨਵਾਂ ਹੀ ਆ।
ਦੇਖਦੇ ਹਾਂ ਅੱਜ ਇਹ ਕੀ ਕਰਦਾ। ਭਰਾ ਇੱਕ ਆ ਬਚਾ ਗਜਾਉਣ ਰਹਿੰਦਾ ਕਾਲੀਆਂ ਕਾਂਤਾਂ ਦਾ। ਇਹ ਜਿਹੜਾ ਕਬੂਤਰ ਆਪਾਂ ਮੁੰਡੇ ਦੀਪੂ ਤੋਂ ਲਿਆਏ ਤੇ ਉਹਦਾ ਕਬੂਤਰੀ ਆਪਣੀ ਚਿੱਟੀਆਂ ਵਾਲੀ ਲੱਗੀ ਤੇ ਇਹਦੇ ਨਾਲ ਦੋ ਭਾਈ ਚਿੱਟੀਆਂ ਦੇ ਹੀ ਕੱਢੇ ਨੇ, ਉਹ ਸ਼ਾਹ ਅੱਖਾਂ ਲੈ ਇਹਨੂੰ ਟੰਗ ਦੀ ਜੇ। ਜੀ ਲਾਉਣ ਲੱਗੇ ਹੋਏ ਨੇ, ਦੋ ਰਹਿ ਗਏ ਵੀਰੇ, ਬਾਕੀ ਤਾਂ ਪਰੇ ਉਰੇ ਗਿਰ ਗਏ। ਇੱਕ ਆ ਜਿਹੜੀ ਉਰੇ ਬੈਠੀ ਤੀ ਉਹ ਉੜ ਗਈ ਦੁਬਾਰਾ, ਇਹਨਾਂ ਤੋਂ ਮੁੰਡਾ ਲਾਉਣ ਲੱਗਿਆ ਤੀ। ਇੱਕ ਜਿਹੜਾ ਆਪਾਂ ਕਾਂਤ ਵਾਲਾ ਛੱਡਿਆ ਨਾ, ਕਾਲੇ ਜੌਂ ਜਿਹੇ ਨੇ ਚਿੱਟੀਆਂ ਦਾ, ਉਹ ਬਹੁਤ ਵਧੀਆ ਉੜਿਆ ਕਬੂਤਰ। ਉਹ ਪਰੇ ਜਾ ਕੇ ਸਪੈਦਿਆਂ 'ਚ ਗਿਰ ਗਿਆ, ਮੁੰਡਾ ਭੇਜਿਆ ਦੇਖਣ, ਥੱਲੇ ਗਿਰ ਗਿਆ, ਉਹ ਕੌਂ ਜਿਹਾ ਪੈ ਗਿਆ ਬੈਠਣ ਲੱਗੇ ਨੂੰ। ਦੇਖਦੇ ਹਾਂ ਜੇ ਮਿਲ ਜਾਵੇ, ਬਾਕੀ ਤਾਂ ਬਾਹਰ ਹੀ ਗਿਰ ਗਏ, ਚੱਲੇ ਹੀ ਨਹੀਂ ਗੇ। ਇੱਕ ਉਹ ਡੱਬਾ ਜਿਹਾ ਵੀ ਅੱਜ ਵਧੀਆ ਉੱਡ ਗਿਆ, ਉਹ ਪਰੇ ਹੀ ਗਿਰ ਗਿਆ, ਇਹਨਾਂ ਤੋਂ ਲਾਹ ਹੀ ਨਹੀਂ ਹੋਇਆ ਜਾਨੂੰ। ਚੱਲ ਕੋਈ ਨਹੀਂ। ਆਹ ਫਿਰਦਾ ਇੱਕ ਬੱਚਾ, ਕਿੱਥੇ ਆ? ਆਹ ਦੇ ਜੀ, ਇਹਨੂੰ ਲਾਉਣ ਲੱਗੇ ਨੇ।
ਆਇਆ ਵੇ।
ਲਿਆਓ ਬਾਈ, ਤੁਹਾਨੂੰ ਬਾਅਦ ਚ ਦੱਸਾਂਗੇ। ਮੈਂ ਕਿਹਾ ਮੋਟਰ ਤੇ ਜਾਣਾ, ਪਾਣੀ ਛੱਡਿਆ ਹੈਗਾ। ਦੇਖਦੇ ਹਾਂ, ਲਾ ਲਿਓ ਪੁੱਤ ਹੈ ਉਹ ਅਮਨ, ਲਾ ਲਈ ਇਹਨਾਂ ਨੂੰ। ਬਾਈ ਹੁਣ ਮੋਟਰ ਤੇ ਆਇਆ ਸੀਗਾ, ਲਾਈਟ ਹੁਣੇ ਭੱਜੀ ਆ ਹਲੇ। ਪਾਣੀ ਗਿਰਦੇ ਹੀ ਨੇ ਤੁੱਕ ਕੇ। ਤੇ ਕੱਦੂਆਂ ਨੂੰ ਪਾਣੀ ਲਾਇਆ ਬਈ। ਆਹ ਕੱਦੂ ਨੇ, ਉਹ ਪਰੇ ਨੇ, ਤੇ ਇੱਧਰ ਤੋਰੀ ਆ, ਗਾਹਾਂ ਭਿੰਡੀ ਆ, ਉਹ ਬੈਂਗਣ ਆ, ਪਰੇ ਕੱਦੂ ਵਾਹੁਣੇ ਨੇ ਬਈ, ਉਹ ਲੋਟ ਨਹੀਂ ਹੋਏ, ਸੁੱਕ ਗਏ। ਤੇ ਇਹ 'ਚ ਗਜਰਿੰਡੇ ਸੀਗੇ, ਇਹ ਵੀ ਚਾੜਦੇ ਹਾਂ ਤਾਂ ਯਾਰ ਲੇਟ ਹੋ ਗਏ। ਤੇ ਬਾਈ ਕੰਮ ਕਰਿਆ ਕਰੋ ਨਾਲ ਕੋਈ ਨਾ ਕੋਈ ਕਬੂਤਰਾਂ ਦੇ, ਆਪਾਂ ਇਹ ਤਾਂ ਦਿਖਾਉਂਦੇ ਆ। ਹੁਣ ਕੱਦੂਆਂ ਦਾ ਇੰਨਾ ਰੇਟ ਸੀਗਾ ਵੀਰੇ, 60 ਰੁਪਈਏ, 70 ਰੁਪਈਏ, 80 ਰੁਪਈਏ ਤੱਕ ਬੋਲੀ ਤੇ ਵਿਕ ਗਏ ਮੰਡੀ 'ਚ। ਆਹ ਹੁਣ ਲੱਗਣ ਲੱਗੇ ਨੇ, ਪਹਿਲਾਂ ਲੱਗਦੇ ਘੱਟ ਤੇ ਹੁਣ ਵੀ 50 ਰੁਪਈਏ ਵਿਕਦੇ ਨੇ। ਸਾਰੀ ਸਬਜ਼ੀ ਦਾ ਹੀ ਐਤਕੀ ਰੇਟ ਬਹੁਤ ਆ ਬਾਈ। ਬਾਕੀ ਬਾਈ ਕੰਮ ਕਰੇਂਗੇ ਸਬਜ਼ੀ ਦਾ, ਚਾਹੇ ਕਾਸੇ ਦਾ ਵੀ, ਚਾਹੇ ਮੁਰਗੀਆਂ ਹੀ ਰੱਖ ਲਓ ਬਾਈ, 200 ਰੋਜ਼ ਦੀ ਇਨਕਮ ਹੋਵੇ ਤੁਹਾਨੂੰ। ਬੱਕਰੀਆਂ ਹੋਣ, ਮੁਰਗੀਆਂ, ਮੱਝਾਂ। ਆਹ ਉਰੇ ਖੂਹ ਆ ਪੁਰਾਣਾ, ਆਪਾਂ ਦਰਖਤ ਵੀ ਦਿਖਾਉਂਦੇ ਆ ਆਪਣੇ ਜਿਹੜੇ ਲਾਏ ਹੋਏ ਨੇ। ਔਰ 2, 3, 4, ਦੋ ਪਰੇ ਡੇਕਾਂ ਖੜੀਆਂ ਨੇ, 6 ਤੇ ਦੋ ਆ ਪਪੀਤੇ, 6 ਤੇ 2 8, 8 ਤੇ 4 12, 13, 14, 15, 16, 17, 18, 19, 20 ਦਰਖਤ ਆਪਣੇ ਉਰੇ ਖੜੇ ਨੇ ਇਸ ਟਾਈਮ, ਜਿਹੜੇ ਦੋ ਵਿੱਚ ਉਹ ਆਪਾਂ ਗਿਣੇ ਨਹੀਂ ਗੇ ਲਾਏ ਹੋਏ, ਜਿਹੜੇ ਕੀ ਕਹਿੰਦੇ ਨੇ ਨਿੰਬੂ। ਇੱਕ ਸੰਤਰਾ ਵੀ ਲਾਇਆ ਹੋਇਆ, ਉਹ ਪਰੇ ਖੜਾ।
23 ਦਰਖਤ ਨੇ ਉਰੇ। ਲਾਓ ਭਰਾ, ਆ ਜਾਣੀ ਆਪੇ ਜੰਮੇ ਨੇ ਵੀਰੇ, ਤਾਂ ਬੜੇ ਨੇ ਭਾਈ। ਲਾਉਣੇ ਆ, ਬਚਾ ਹੀ ਰਹਿ ਗਿਆ ਇਕੱਲਾ, ਬਾਕੀ ਤਾਂ ਆ ਗਏ। ਦੋ ਜਾਲ ਤੇ ਆ ਗਏ ਤੇ ਦੋ ਤਾਂ ਡੋਲੀ ਤੇ ਆਏ ਨੇ। ਤੇ ਲਾਉਣੇ ਆ ਉਹਨਾਂ ਨੂੰ ਬਦਾਮ ਪਾ ਤੇ ਦੋ ਨੂੰ ਤਾਂ, ਤੇ ਆਹ ਰਹਿ ਗਏ ਦੋ ਤਿੰਨ, ਪਾਉਣੇ ਆ ਇਹਨਾਂ ਨੂੰ ਵੀ। ਅਮਨ, ਪਾ ਦੀ ਪੁੱਤ ਬਦਾਮ ਇਹਨਾਂ ਨੂੰ ਵੀ ਹੁਣ।
ਆਇਆ ਓਏ।
ਹੈਂ ਹੈਂ,
ਆਇਆ ਓਏ।
ਆ ਜਾ ਪੁੱਤ, ਆ ਜਾ, ਆ ਗਿਆ ਬਸ। ਉਹ ਨਾ ਪੁੱਤ, ਇੱਧਰ ਨਾ ਕਰ ਇਹਨੂੰ।
ਆਇਆ ਓਏ।
ਆ ਗਿਆ ਲੈ, ਤੈਨੂੰ ਕਿਹਾ ਨੀ ਵੀ ਛਤਰੀ ਤੇ ਆਊ। ਇਹ ਬਾਈ ਇੱਕ ਆ ਸਿੱਧੀ ਨਹੀਂ ਹੁੰਦੀ, ਇਹਨੂੰ ਹੁਣ ਹੱਥ ਨਾਲ ਛੱਡਣ ਲੱਗੇ ਆ ਤੇ ਹੋ ਜੂ ਸਿੱਧੀ ਇਹ। ਲੈ ਹੁਣ ਬੰਨ ਇਹਨੂੰ, ਇਹਨੂੰ ਉਹ ਟੱਕ ਜੇ ਵਾਲੀ ਨਾ ਬੰਨੀ ਜੀ ਚ ਗੱਠ ਦਿੱਤੀ ਆ, ਫਿਰ ਉਹ ਤੇ ਉਹ ਨਹੀਂ ਹੁੰਦਾ। ਲਓ ਜੀ ਬਾਈ, ਇਹਨੂੰ ਬਿਠਾਈਏ, ਬਿਠਾ ਕੇ ਤੇ ਇਦਾਂ ਹੀ ਬਹਿ ਜਾਵੇ। ਹੋੜ ਗਈ ਇਹ ਤਾਂ, ਹੋ ਗਈ, ਆ ਗਈ। ਲੈ ਬਾਈ, ਲਾ ਦਈਏ ਜਾਲ। ਲਓ ਜੀ, ਉਹ ਬਦਾਮ ਕੱਟਦਾ ਇੱਕ, ਇੱਕ ਆ ਬੈਠਾ, ਇੱਕ ਆ ਲਾਉਂਦਾ। ਕਿੱਧਰ ਗਿਆ ਬੱਚਾ? ਆ ਆਉਂਦਾ।
ਆਇਆ ਆਇਆ ਓਏ। ਆਇਆ ਓਏ।
ਹੁਣ ਫੜੇਗਾ ਕਿੱਥੇ? ਉੱਤੇ ਪੈਪ 'ਚ?
ਪੈਪ ਜੀ।
ਲਓ ਜੀ, ਫੜ ਲਿਆ ਬੱਚਾ, ਲਾਲ ਸਿਰਾ, ਖੱਟੀਆਂ ਅੱਖਾਂ ਦਾ। ਪੈਰ ਦੇ ਲਓ ਜੀ ਇਹਦੇ। ਹੁਣ ਅਮਨ ਸਿੱਧਾ ਹੋ ਜੂ।
ਹਾਂਜੀ, ਹੁਣ ਇਹ ਨਾ ਸਿੱਧਾ ਆ ਜਾਣਾ ਜੀ।
ਛਤਰੀ ਤੇ ਜੀ। ਬਾਈ ਜੀ, ਬਿਠਾ ਲਿਆ ਬੱਚਾ, ਫੜ ਲਿਆ, ਦੇਖ ਲਓ। ਅਮਨ, ਦਿਖਾਈ ਇਹ ਕੈਮੀ ਕੰਨੀ ਜਾਂ ਮਾੜਾ ਜਿਹਾ ਖੋਲ ਕੇ। ਲਓ ਜੀ, ਤੁਹਾਨੂੰ ਦਿਖਾਉਂਦੇ ਆ। ਥੱਲੇ ਨੂੰ ਕਰੀ ਦੰਦਾ ਪੁੱਤ, ਥੱਲੇ ਨੂੰ ਕਰ ਐ। ਹਾਂ, ਚੌਥੀ ਕੰਨੀ ਚ ਹੋ ਗਿਆ। ਹਾਂ, ਬੜੀ ਛੇਤੀ ਝਾੜ ਗਿਆ ਯਾਰ।
ਦੋ ਚਾਰ ਦੂਜੇ ਵੀ, ਦੂਜੇ ਹੋ ਗਏ 6 6 7 7 ਕਲੀ।
ਲਓ ਜੀ, ਰੱਖ ਦੇ ਅਮਨ ਇਹਨਾਂ ਨੂੰ। ਉਹ ਬਚਿਆ ਕਿੱਥੇ ਛੱਡਤਾ? ਥੱਲੇ ਆ?
ਹਾਂਜੀ।
ਉਰੇ ਨੂੰ ਰੱਖ ਪੁੱਤ, ਉਰੇ ਨੂੰ ਖੜ ਜਾ।
ਆ ਥੱਲੇ ਬੜੀ ਬੈਠੀ ਆ ਜੋੜੀ।
ਲਓ ਜੀ, ਬਦਾਮਾਂ ਤੋਂ ਬਾਅਦ ਕਣਕ ਪਾ ਦਿਓ ਥੋੜੀ ਜੀ। ਜੀ ਬਾਈ ਜੀ, ਆਹ ਦੋ ਬਚੇ ਨੇ ਹੁਣ ਨਾ, ਮੈਂ ਤੁਹਾਨੂੰ ਦਿਖਾਉਂਦੇ ਆ, ਗਜਾਉਣੇ ਨੇ। ਹੈ ਤਾਂ ਗਰਮੀ ਵਾਲੇ ਹੀ ਨੇ, ਪਰ ਆਪਾਂ ਹੁਣ ਇਹਨਾਂ ਨੂੰ ਡਾਵਾਂਗੇ, ਦੇਖੀ ਜਾਊ। ਹਾਂ ਲਓ, ਇਹ ਕਾਣੇ ਦੇ ਪੱਠੇ ਦੇ ਨੇ ਵੀਰੇ, ਹੁਣ ਬੰਨਿਆ ਕਰਾਂਗੇ ਇਹਨੂੰ।
ਇੱਧਰ ਨੂੰ ਓਏ।
ਅਮਨ, ਦਿਖਾਈ ਇਹਦਾ ਦੂਆ ਬੱਚਾ ਵੀ ਆ ਲੈ।
ਲਓ ਵੀਰੇ, ਇੱਕ ਆ ਬੱਚਾ ਭੂਰੀਆਂ ਕੰਤਾਂ ਦਾ ਤੇ ਲਾਲ ਸਿਰਾ। ਇਹ ਹੋਣਗੇ ਵੀਰੇ ਦੋਏ ਖੱਟੀਆਂ ਅੱਖਾਂ ਦੇ। ਜੋੜੀ ਨਾ ਆਪਣੀ ਇਹੋ ਜਿਹੀ ਬੱਚੇ ਕੱਢਦੀ ਹੈ, ਇੱਕੋ ਜਿਹੀ। ਇਹਨੇ ਬਦਲਵਾਂ ਬੱਚਾ ਨਹੀਂ ਸਾਡੇ ਕੋਲ ਕੱਢਿਆ ਇੱਕ ਵੀ। ਲਓ ਜੀ, ਛੱਡ ਦੇ ਪੁੱਤ। ਚੰਗਾ ਭਾਈ, ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ ਤੇ ਧੰਨਵਾਦ ਬਾਈ ਸਾਰੇ ਵੀਰਾਂ ਦਾ। ਨੋਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰੇ ਵੀਰਾਂ ਨੂੰ ਜੀ। ਜਿਹੜੇ ਵੀਰਾਂ ਨੇ ਚੈਨਲ subscribe ਕੀਤਾ, ਉਹਨਾਂ ਦਾ ਬਹੁਤ ਜ਼ਿਆਦਾ ਮੈਂ ਧੰਨਵਾਦ ਕਰਦਾ ਜੀ। Like, share, subscribe, comment. Bomb ਜੀ।
ਬੰਬ ਜੀ।